ਅਕਾਲੀ ਆਗੂ ਅਤੇ ਸਾਬਕਾ ਐਮਐਲਏ ਲਖਬੀਰ ਸਿੰਘ ਲੋਧੀ ਨੰਗਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਤੋਂ ਲਏ ਗਏ ਗਲਤ ਫੈਸਲੇ ਦੇ ਖਿਲਾਫ ਹਾਂ। ਇਸ ਲਈ ਬਿਕਰਮਜੀਤ ਸਿੰਘ ਮਜੀਠੀਆ ਨਾਲ ਪ੍ਰੈਸ ਨੋਟ ਜਾਰੀ ਕਰਕੇ ਇਸ ਦੀ ਨਿਖੇਧੀ ਕੀਤੀ, ਪਰ ਅਸੀਂ ਅਕਾਲੀ ਦਲ ਦੇ ਖਿਲਾਫ ਨਹੀਂ ਜਾ ਸਕਦੇ। ਜੋ ਫੈਸਲਾ ਅਕਾਲ ਤਖਤ ਤੋਂ ਆਇਆ ਹੈ, ਅਸੀਂ ਉਹ ਫੈਸਲੇ ਦੇ ਖਿਲਾਫ ਹਾਂ, ਕਿਉਂਕਿ ਲੋਕ ਸਾਡੇ ਅੱਗੇ ਹੀ ਸਵਾਲ ਚੁੱਕਦੇ ਹਨ। ਲੋਧੀ ਨੰਗਲ ਨੇ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਹੀ ਕੋਰ ਕਮੇਟੀ ਵਿੱਚ ਆਵਾਜ਼ ਉਠਾਈ ਸੀ ਕਿ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ। ਅਸੀਂ ਜਥੇਦਾਰਾਂ ਦੀ ਕੀਤੀ ਤੌਹੀਨ ਦੇ ਖਿਲਾਫ ਹਾਂ। ਜੇਕਰ ਅਕਾਲ ਤਖਤ ਦਾ ਫੈਸਲਾ ਬਦਲਿਆ ਜਾਂਦਾ ਹੈ ਤਾਂ ਇਹ ਲੋਕਾਂ ਵਾਸਤੇ ਮਜ਼ਾਕ ਬਣੇਗਾ ਕਿ ਜਦੋਂ ਚਾਹੇ ਸ਼੍ਰੀ ਅਕਾਲ ਤਖਤ ਜਥੇਦਾਰ ਬਦਲ ਲਵੇ, ਇਹ ਬਿਲਕੁਲ ਗਲਤ ਹੋਵੇਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ। ਜਿਸ ਵਿਸ਼ੇ ਦੇ ਸਬੰਧ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਜੇ, ਕਾਫੀ 5-4 ਮਹੀਨੇ ਤੋਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਚੱਲਦੀ ਆ ਰਹੀ ਸੀ ਕਿ ਅਕਾਲ ਤਖਤ ਮਹਾਨ ਆ ਤੇ ਅਕਾਲੀ ਦਲ ਦੀ ਜਿਹੜੀ ਬਣਤਰ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬਣਾਈ ਗਈ ਸੀ ਤੇ ਅਕਾਲ ਤਖਤ ਦੀਆਂ ਮਾਨ ਮਰਿਆਦਾ ਜਿਹੜੀ ਆ, ਉਹਨਾਂ ਨੂੰ ਕਿਸੇ ਕਿਸਮ ਦੀ ਢਾਹ ਨਹੀਂ ਲੱਗਣੀ ਚਾਹੀਦੀ, ਜਿਹਦੇ ਨਾਲ ਅਕਾਲੀ ਦਲ ਨੂੰ ਬੜਾ ਵੱਡਾ ਨੁਕਸਾਨ ਹੋਵੇਗਾ। ਪਿੱਛੇ ਵੀ ਚੈਨਲਾਂ ਦੇ ਉੱਤੇ ਸਾਡੇ ਬਿਆਨ ਵੀ ਆਏ, ਤੁਹਾਨੂੰ ਪਤਾ ਆ, ਕਾਫੀ ਦਿਨ ਉਹ ਚੱਲਦਾ ਰਿਹਾ। ਅਸੀਂ ਜੋ ਕੁਛ ਘਟਨਾਵਾਂ ਵਾਪਰੀਆਂ ਨੇ, ਪਹਿਲੋਂ ਤੇ ਗਿਆਨੀ ਹਰਪ੍ਰੀਤ ਵਾਲੀ ਵਾਪਰੀ। ਗਿਆਨੀ ਹਰਪ੍ਰੀਤ ਦੀ ਘਟਨਾ ਦੀ ਸ਼ੇਪ ਵੱਖਰੀ ਸੀ। ਉਹਦੇ ਖਿਲਾਫ ਜੋ ਕੁਝ ਵੀ ਹੋਇਆ, ਤੁਸੀਂ ਸਾਰੇ ਜਾਣਦੇ ਜੇ। ਇਨਕੁਆਇਰੀ ਕਮੇਟੀ ਬਣਾਈ ਗਈ, ਫਿਰ ਵੀ ਉਹ ਜੁੰਮੇ ਅਕਾਲੀ ਦਲ ਦੇ ਹੀ ਲੱਗਾ। ਠੀਕ ਆ, ਪਰ ਅਸੀਂ ਸਮਝਦੇ ਹਾਂ ਵੀ ਕੋਈ ਤੌਰ ਤਰੀਕਾ ਅਪਣਾ ਕੇ ਕੋਈ ਗੱਲ ਕੀਤੀ ਜਾਵੇ ਤੇ ਫਿਰ ਉਹਦੇ 'ਚ ਫੇਸ ਸੇਵਿੰਗ ਹੋ ਜਾਂਦੀ। ਉਹ ਗੱਲ ਤੇ ਅਜੇ ਮੱਠੀ ਨਹੀਂ ਹੋਈ ਤੇ ਧਾਮੀ ਸਾਹਿਬ ਅਸਤੀਫਾ ਦੇ ਗਏ। ਧਾਮੀ ਸਾਹਿਬ ਸੁਧਾਰ ਲਹਿਰ ਵਾਲਿਆਂ 'ਚ ਤੇ ਅਕਾਲੀ ਦਲ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੇ ਸੀ, ਅਕਾਲ ਤਖਤ ਦੇ ਸਾਹਿਬ ਦੇ ਨਾਲ ਇੱਕ ਪੁਲ ਦਾ ਕੰਮ ਕਰਦੇ ਸੀ। ਜਦੋਂ ਪਤਾ ਲੱਗਾ ਧਾਮੀ ਸਾਹਿਬ ਨੂੰ ਵੀ ਮੇਰੀ ਪੇਸ਼ ਨਹੀਂ ਜਾਂਦੀ, ਉਹ ਤੁਹਾਡੇ ਸਾਹਮਣੇ ਰਿਜ਼ਾਈਨ ਕਰ ਗਏ। ਔਰ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਜੋ ਪਿਛਲੇ ਦਿਨਾਂ 'ਚ ਫੈਸਲੇ ਲਏ ਆ, ਉਹ ਬੜੇ ਨਿੰਦਣਯੋਗ ਆ। ਇੱਕ ਤੇ ਫੈਸਲਾ ਲੈ ਲਿਆ ਜੀ, ਉਹਨੂੰ ਚੌੜੇ ਨੂੰ ਪੰਥ ਚੋਂ ਸੇਕ ਦਿਓ।
ਚੌੜੇ ਨੇ ਵੱਡਾ ਅਟੈਕ ਕੀਤਾ ਬਾਦਲ ਸਾਹਿਬ ਦੇ ਉੱਤੇ, ਪਰ ਗੁਰੂ ਰਾਮਦਾਸ ਰਾਖਾ ਸੀ, ਚੌੜੇ ਦੀ ਉੱਥੇ ਕੋਈ ਪੇਸ਼ ਨਹੀਂ ਗਈ। ਮੁੜ ਕੇ ਕੀ ਮਸਲਾ ਬਣਿਆ? ਚੌੜੇ ਦੀ ਪੱਗ ਦਾ ਮਸਲਾ ਤਾਂਹ ਚਲੇ ਗਿਆ ਤੇ ਸੁਖਬੀਰ ਬਾਦਲ ਤੇ ਗੋਲੀ ਚੱਲਣ ਦਾ ਮਸਲਾ ਠਾਂਹ ਚਲੇ ਗਿਆ। ਇੱਕ ਬੰਦਾ ਤੇ ਗੋਲੀ ਚਲਾ ਕੇ ਸਣੇ ਪੱਗ ਖੋਪੜੀ ਉਡਾਉਣ ਦੀ ਗੱਲ ਕਰ ਰਿਹਾ ਤੇ ਲੜਾਈ ਪੜਾਈ ਦੇ ਵਿੱਚ ਇੱਕ ਬੰਦੇ ਦੀ ਪੱਗ ਲੱਥ ਗਈ, ਪੱਗ ਨੂੰ ਕਿਹੜਾ ਸੀਮਿੰਟ ਲੱਗਾ ਹੁੰਦਾ? ਇਹ ਮਾੜੀ ਮਾੜੀ ਜਿਹੀ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸੀ ਆ, ਪਰ ਇਹ ਸਾਰਾ ਕੁਛ ਅਸੀਂ ਕੋਸ਼ਿਸ਼ ਕਰਦੇ ਰਹੇ ਆ ਪਾਰਟੀ ਦੀਆਂ ਮੀਟਿੰਗਾਂ 'ਚ ਵੀ ਆਪਾਂ ਇਸ ਗੱਲ ਨੂੰ ਬਚੀਏ, ਆਪਾਂ ਅਕਾਲ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖੀਏ ਔਰ ਉਹ ਕੰਮ ਕਰੀਏ ਜਿਹਦੇ ਨਾਲ ਪਾਰਟੀ ਦੀ ਸਾਡੀ ਸ਼ੋਭਾ ਵਧੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਰਿਜ਼ਾਈਨ ਕੀਤਾ ਆ, ਪਹਿਲੀ ਮੀਟਿੰਗ ਜਿਹੜੀ ਐਮਰਜੈਂਸੀ ਹੋਈ, ਦਾਸ ਨੇ ਉੱਚੀ ਬਾਂਹ ਕਰਕੇ ਕਿਹਾ ਕਿ ਰਿਜ਼ਾਈਨ ਮਨਜ਼ੂਰ ਕਰ ਲੈਣਾ ਚਾਹੀਦਾ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭਲਾ ਚਾਹੁੰਦੇ ਆ। ਸਾਰੀ ਕਮੇਟੀ ਗਵਾਹ ਆ। ਵਿੱਚ ਜਿਹੜੇ ਪੂਛਲ ਹਿਲਾਉਣ ਵਾਲੇ ਸੀ, ਉਹਨਾਂ ਆਖਿਆ, "ਨਾ, ਨਾ, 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 ਇਹ ਨਹੀਂ ਕਰਨਾ।" ਮੈਂ ਕਿਹਾ, ਜਾਂ ਤੁਸੀਂ ਦੱਸੋ ਵੀ ਉਹਨਾਂ ਤੁਹਾਨੂੰ ਆਖਿਆ ਵੀ ਨਾ ਕਰਿਓ? ਜਦੋਂ ਉਹਨਾਂ ਰਿਜ਼ਾਈਨ ਕਰ ਦਿੱਤਾ, ਰਿਜ਼ਾਈਨ ਕਰਕੇ ਤੁਸੀਂ ਇੱਕ ਰੈਜੂਲੇਸ਼ਨ ਪਾ ਲਓ ਕਿ ਟਿਲ ਫਰਦਰ ਨਵੇਂ ਪ੍ਰਧਾਨ ਦੀ ਚੋਣ ਤੱਕ ਕੰਮ ਇਹ ਕਰਦੇ ਰਹਿਣਗੇ, ਅਸੀਂ ਇਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ, ਸਾਰਾ ਕੰਮ ਹੋ ਗਿਆ। ਕੋਈ ਨਹੀਂ ਗੱਲ ਸੁਣੀ। ਉਸ ਤੋਂ ਬਾਅਦ ਅਸੀਂ ਫਿਰ ਮਸਲਾ ਆਇਆ, ਫਿਰ ਅਸੀਂ ਆਖਿਆ ਵੀ ਇਹ ਜੋ ਕੁਝ ਵਾਪਰ ਰਿਹਾ ਨਾ, ਇਹਨੂੰ ਕੰਟਰੋਲ ਕਰੀਏ। ਜੇ ਕੰਟਰੋਲ ਨਾ ਕੀਤਾ ਤਾਂ ਆਪਣਾ ਨੁਕਸਾਨ ਹੋਏਗਾ। ਕਿੰਨੀਆਂ ਘਟਨਾਵਾਂ ਮੈਂ ਤੁਹਾਨੂੰ ਗਿਣ ਕੇ ਸੁਣਾਵਾਂ ਜਿਹੜੀਆਂ ਵਾਪਰੀਆਂ, ਜਿਹੜੀਆਂ ਸਾਨੂੰ ਡੇ ਬਾਈ ਡੇ ਇੱਕ ਦਾ ਜੇ ਜਵਾਬ ਦਿੰਦੇ ਰਹੇ ਆ, ਉਹ ਅਜੇ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਹੈ, ਉਹ ਅਜੇ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਹੈ। ਮਤਲਬ ਸਾਡੇ ਬੰਦਿਆਂ ਨੇ ਗਲਤੀ ਤੇ ਗਲਤੀ ਕੀਤੀ, ਉਹ ਤਾਂ ਸਮਾਂ ਲੰਘ ਗਿਆ। ਹੁਣ ਆ ਜਿਹੜਾ ਮਸਲਾ ਧਾਮੀ ਸਾਹਿਬ ਦੀ ਰਿਜ਼ਾਈਨ ਕਰਨ ਤੋਂ ਬਾਅਦ ਆਹ ਫੈਸਲਾ ਜੋ ਵਰਕਿੰਗ ਕਮੇਟੀ ਜਿਹੜੀ ਇਹਨਾਂ ਦੀ ਐਗਜ਼ੈਕਟਿਵ ਕਮੇਟੀ ਆ, ਉਹਨੇ ਕਰ ਦਿੱਤਾ ਵੀ ਅਜੇ ਤੇ ਅੱਗ ਬੜੀ ਵੱਡੀ ਬਲਣ ਡਈ ਆ, ਵੀ ਆਪਾਂ ਇਹਦੇ ਚ ਹੌਸਲੇ ਨਾਲ ਚੱਲੀਏ। ਉਹ ਗੱਲ ਸਾਡੀ ਜਿਹੜੀ ਆ, ਉਹ ਚੱਕ ਫੈਸਲਾ ਕੀਤਾ, ਜਿਹੜੀ ਕਾਰਗੁਜ਼ਾਰੀ ਸਾਡੀ ਹੈਗੀ ਸੀ ਐਗਜ਼ੈਕਟਿਵ ਦੀ, ਉਹਦੇ ਵਿੱਚ ਸਾਡਾ ਐਸਾ ਕੰਮ ਕਰ ਦਿੱਤਾ ਜਿਹਦੇ ਨਾਲ ਸਾਡੀ ਵਰਲਡ ਭਰ ਦੇ ਵਿੱਚ ਥੂ ਥੂ ਹੋ ਗਈ। ਅਸੀਂ ਭਰਤੀ ਵਾਸਤੇ ਲੋਕਾਂ ਨੂੰ ਕਹਿੰਦੇ ਆ, ਲੋਕ ਕਹਿੰਦੇ ਅਸੀਂ ਭਰਤੀ ਨਹੀਂ ਕਰਨੀ, ਅਸੀਂ ਤੇ ਅਕਾਲ ਤਖਤ ਸਾਹਿਬ ਦੇ ਨਾਲ ਆ।
ਹੁਣ ਅਸੀਂ ਪਬਲਿਕ ਦੇ ਨੁਮਾਇੰਦੇ ਹਾਂ, ਲੋਕਾਂ 'ਚ ਅਸੀਂ ਰਹਿਣਾ ਆ। ਅਸੀਂ ਪਿੰਡਾਂ 'ਚ ਨਹੀਂ ਜਾ ਸਕਦੇ ਜਿੰਨਾ ਚਿਰ ਅਸੀਂ ਪਬਲਿਕ ਦੇ ਜੋ ਪਬਲਿਕ ਦੀ ਸੋਚ ਆ, ਜੋ ਉਹਦੀ ਵਾਲੀ ਗੱਲ ਨਾ ਕਰੀਏ। ਅਸੀਂ ਆਖਿਆ ਜੀ ਵੇਖੋ, ਸਾਨੂੰ ਤੇ ਕੋਈ ਰਾਜਨੀਤਿਕ ਗਰਜ ਨਹੀਂ ਹੈਗੀ, ਅਸੀਂ ਤੇ ਐਮਐਲਏ ਬਣ ਕੇ ਵੇਖ ਲਿਆ ਆ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜੇਕਰ 84 ਚ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਨੂੰ ਤੋਪਾਂ ਟੈਂਕਾਂ ਨਾਲ ਢਾਹ ਢੇਰੀ ਕਰ ਦਿੱਤਾ ਸੀ ਤੇ ਕੌਮ ਨੇ ਉਧਰੋਂ ਵਧੀਆ ਅਕਾਲ ਤਖਤ ਬਣਾ ਲਿਆ, ਪਰ ਜੇ ਸਾਡੀਆਂ ਪਰੰਪਰਾਵਾਂ, ਸਾਡੀਆਂ ਮਰਿਆਦਾਵਾਂ ਜੇ ਢਾਹ ਢੇਰੀ ਹੋ ਗਈਆਂ ਤੇ ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਕੋਲ ਵੀ ਨਹੀਂ ਬਣਨੀ। 2 ਤਰੀਕ ਦੇ ਜਿਹੜੇ ਫੈਸਲੇ ਸੀ, ਉਹਦੇ ਨਾਲ ਅਕਾਲ ਤਖਤ ਦੀ ਮਹਾਨਤਾ ਵਧੀ ਸੀ ਤੇ ਅਕਾਲੀ ਦਲ ਸਿੱਧੇ ਰਾਹ ਪੈਣ ਜੋਗਾ ਹੋ ਗਿਆ ਸੀ। ਮੁੜ ਕੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਨੇ ਐਸਾ ਇੰਟਰਫੀਰੈਂਸ ਕੀਤਾ ਆ ਕਿ ਸਾਡੀ ਬਣੀ ਬਣੀ ਗੱਲ ਨੂੰ ਫਿਰ ਤਹਿਸ ਨਹਿਸ ਕਰ। ਅਸੀਂ ਤੇ ਗੱਲ ਕਹਿੰਦੇ ਵੀ ਇਹ ਤੇ ਕੋਈ ਡੋਮੇਨ ਵਿੱਚ, ਕਿਤੇ ਏਜੰਡੇ ਵਿੱਚ ਹੀ ਨਹੀਂ ਸੀ। ਅਸੀਂ ਐਗਜ਼ੈਕਟਿਵ ਦੇ ਮੈਂਬਰਾਂ ਨਾਲ ਗੱਲ ਕੀਤੀ ਵੀ ਯਾਰ, ਇਹ ਤੇ ਕੋਈ ਏਜੰਡੇ 'ਚ ਹੀ ਨਹੀਂ ਸੀ ਤੇ ਵੱਧ ਤੋਂ ਵੱਧ ਧਾਮੀ ਦੇ ਅਸਤੀਫੇ ਨੂੰ ਮਨਜ਼ੂਰ ਕਰਨਾ, ਨਾ ਮਨਜ਼ੂਰ ਕਰਨ ਦੀ ਗੱਲ ਤੇ ਕਹੀ ਜਾ ਸਕਦੀ ਸੀ। ਤੇ ਇਹ ਅਕਾਲ ਤਖਤ ਦੇ ਜਥੇਦਾਰਾਂ ਦਾ ਮਸਲਾ ਕੋਈ ਨਹੀਂ। ਚਲੋ ਹਰਪ੍ਰੀਤ ਦਾ ਤੇ ਕੜਵਾਪਨ ਤੇ ਉਹਦੇ ਬੋਲ ਚਾਲ ਤੇ ਦੂਜੇ ਤੀਜੇ ਗੱਲਾਂ ਕਰ।
India Crime News, जुल्म के खिलाफ जंग। आप देख रहे हैं India Crime News.